ਕਿਸਾਨ ਜਥੇਬੰਦੀਆਂ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇ ਇਰਾਦੇ ਮਜ਼ਬੂਤ ਕਰ ਰਹੀਆਂ ਨੇ, ਯਾਨੀ ਕਿ ਦਿੱਲੀ ਦੁਬਾਰਾ ਕਿਸਾਨ ਜਾ ਸਕਦੇ ਨੇ, ਅੰਦੋਲਨ ਦੁਬਾਰਾ ਸ਼ੁਰੂ ਹੋ ਸਕਦਾ ਆ। ਕਿਸਾਨਾਂ ਦਾ ਇਹ ਦਾਅਵਾ ਆ ਕਿ ਅਜੇ ਤੱਕ ਜਿਹੜੇ ਵਾਅਦੇ ਲਿਖਤੀ ਤੌਰ ਦੇ ਉੱਤੇ ਕੇਂਦਰ ਸਰਕਾਰ ਨੇ ਅੰਦੋਲਨ ਖਤਮ ਕਰਨ ਦੇ ਵਾਸਤੇ ਕੀਤੇ ਸੀ, ਉਹ ਅਜੇ ਤੱਕ ਪੂਰੇ ਨਹੀਂ ਗਏ। ਯਾਨੀ ਕਿ ਐਮਐਸਪੀ ਦਾ ਮੁੱਦਾ ਜਿਉਂ ਦਾ ਤਿਉਂ ਉਸੇ ਤਰ੍ਹਾਂ ਬਰਕਰਾਰ ਹੈ, ਉਸੇ ਤਰ੍ਹਾਂ ਮੁੱਦਾ ਹਵਾ ਦੇ ਵਿੱਚ ਲਟਕਦਾ ਪਿਆ, ਅਜੇ ਤੱਕ ਉਸ ਉੱਤੇ ਕੋਈ ਕਾਰਵਾਈ ਨਹੀਂ ਹੋਈ, ਜਦਕਿ ਇਹ ਕਿਹਾ ਗਿਆ ਸੀ ਕਿ ਕਾਨੂੰਨ ਬਣਾਏ ਜਾਣਗੇ। ਖੈਰ, ਹੋਰ ਵੀ ਕਈ ਮਾਮਲੇ ਨੇ ਜਿਹੜੇ ਅੱਗੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਣਗੇ ਔਰ ਇਸ ਇਸ ਖਬਰ ਦੇ ਵਿੱਚ ਵੀ ਤੁਹਾਨੂੰ ਦੱਸਾਂਗੇ, ਪਰ ਨਾਲ ਨਾਲ ਤੁਹਾਨੂੰ ਇਹ ਦੱਸ ਦਿੰਨੇ ਆ ਕਿ ਆਖਿਰਕਾਰ ਇਹ ਮਾਮਲਾ ਪੂਰਾ ਭਖਿਆ ਕਿਉਂ ਹੈ। ਦਰਅਸਲ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ, ਬੀਕੇਯੂ ਸਿੱਧੂਪੁਰ ਦੇ ਪ੍ਰਧਾਨ ਨੇ, ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਹੈ ਕਿ ਬੀਕੇਯੂ ਸਿੱਧੂਪੁਰ ਗੈਰ ਰਾਜਨੀਤਿਕ ਅਤੇ ਉਹਦੇ ਨਾਲ ਅਠਾਰਾਂ ਹੋਰ ਕਿਸਾਨ ਜਥੇਬੰਦੀਆਂ ਉੱਤਰੀ ਭਾਰਤ ਦੀਆਂ, ਇਹ ਮਿਲ ਕੇ ਦੋ ਫਾਰਮ ਜਿਹੜੇ ਨੇ ਮਿਲ ਕੇ ਜਨਵਰੀ ਮਹੀਨੇ ਦੇ ਵਿੱਚ ਰੈਲੀਆਂ ਕੱਢਣਗੇ ਪੰਜਾਬ ਦੇ ਅੰਦਰ, ਔਰ ਉਸ ਤੋਂ ਬਾਅਦ ਫਰਵਰੀ ਮਹੀਨੇ ਦੇ ਵਿੱਚ ਦਿੱਲੀ ਵੱਲ ਕੂਚ ਕੀਤੀ ਜਾਵੇਗੀ, ਦਿੱਲੀ ਜਾ ਕੇ ਧਰਨਾ ਸ਼ੁਰੂ ਕੀਤਾ ਜਾਵੇਗਾ। ਇਹ ਗੱਲਾਂ ਕਿਸਾਨ ਜਥੇਬੰਦੀਆਂ ਵੱਲੋਂ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਵੀ ਇਕੱਤੀ ਦਸੰਬਰ ਨੂੰ ਕਿਸਾਨ ਜਥੇਬੰਦੀਆਂ ਦੀ ਖਾਸ ਕਰਕੇ ਬੀਕੇਯੂ ਸਿੱਧੂਪੁਰ ਅਤੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਕੀਤੀ ਜਾਵੇਗੀ ਔਰ ਇਸ ਮੀਟਿੰਗ ਤੋਂ ਬਾਅਦ ਵੱਡੇ ਫੈਸਲੇ ਲਏ ਜਾ ਸਕਦੇ ਨੇ। ਉਸ ਤੋਂ ਇਲਾਵਾ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਨਵੇਂ ਸਾਲ, ਚੜ੍ਹਦੇ ਸਾਲ ਜਨਵਰੀ ਮਹੀਨੇ ਦੇ ਵਿੱਚ ਦੋ ਵੱਖ-ਵੱਖ ਰੈਲੀਆਂ ਪੰਜਾਬ ਦੇ ਵਿੱਚ ਕੱਢੀਆਂ ਜਾਣਗੀਆਂ, ਦੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਖਾਸ ਕਰਕੇ ਦੋ ਵੱਖ-ਵੱਖ ਪਾਰਟਸ ਨੂੰ ਸੰਬੋਧਨ ਕੀਤਾ ਗਿਆ, ਇੱਕ ਮਾਝੇ ਦਾ ਏਰੀਆ ਹੈ ਤੇ ਇੱਕ ਮਾਲਵੇ ਦਾ ਏਰੀਆ। ਜੇ ਗੱਲ ਕਰੀਏ ਮਾਝੇ ਦੇ ਏਰੀਏ ਦੀ ਤਾਂ ਚਾਰ ਜਨਵਰੀ ਨੂੰ ਜੰਡਿਆਲਾ ਗੁਰੂ ਦੇ ਵਿੱਚ ਰੈਲੀ ਕਿਸਾਨਾਂ ਵੱਲੋਂ ਕੱਢੀ ਜਾਵੇਗੀ ਔਰ ਉਸ ਤੋਂ ਬਾਅਦ ਛੇ ਜਨਵਰੀ ਨੂੰ ਬਰਨਾਲੇ ਦੇ ਵਿੱਚ ਰੈਲੀ ਕਿਸਾਨਾਂ ਦੇ ਵੱਲੋਂ ਕੱਢੀ ਜਾਵੇਗੀ। ਇਸ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੋ ਵੱਖ-ਵੱਖ ਫਾਰਮ ਜਿਹੜੇ ਨੇ ਕਿਸਾਨਾਂ ਦੇ, ਉਹਨਾਂ ਵੱਲੋਂ ਇਹ ਰੈਲੀਜ਼ ਕੱਢੀਆਂ ਜਾਣਗੀਆਂ। ਜਗਜੀਤ ਸਿੰਘ ਡੱਲੇਵਾਲ ਨੇ ਆਪਣੇ ਪੇਜ ਉੱਤੇ ਇਸ ਬਾਰੇ ਜਾਣਕਾਰੀ ਸਾਂਝੀ ਵੀ ਕੀਤੀ ਹੈ, ਫੇਸਬੁੱਕ ਪੋਸਟ ਪਾਈ ਹੋਈ ਹੈ ਉਹਨਾਂ ਨੇ, ਔਰ ਨਾਲ ਦੀ ਨਾਲ ਕਿਸਾਨਾਂ ਦੇ ਨਾਲ ਮੀਟਿੰਗ ਵੀ ਪੁਰਜ਼ੋਰ ਚੱਲਦੀ ਪਈ ਹੈ। ਇਹ ਜਨਵਰੀ ਦਾ ਸਿਲਸਿਲਾ ਹੈ ਸਾਰਾ। ਇਸ ਤੋਂ ਬਾਅਦ ਫਰਵਰੀ ਦੇ ਵਿੱਚ ਆ ਕੇ ਦਿੱਲੀ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਕਿਸਾਨ ਜਥੇਬੰਦੀਆਂ ਖਾਸ ਕਰਕੇ ਬੀਕੇਯੂ ਸਿੱਧੂਪੁਰ ਔਰ ਨਾਲ ਦੀ ਨਾਲ ਅਠਾਰਾਂ ਉੱਤਰੀ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਹੁਣ ਦਿੱਲੀ ਜਾ ਕੇ ਧਰਨਾ ਲਾਉਣਗੀਆਂ। ਨਾਲ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਤੇ ਬਾਕੀ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹ ਹਰਿਆਣੇ ਜਥੇਬੰਦੀਆਂ ਨੂੰ ਵੀ ਹੁੰਗਾਰਾ ਦੇ ਰਹੇ ਨੇ, ਹਲੂਣ ਰਹੇ ਨੇ ਕਿ ਉਹ ਵੀ ਉੱਠ ਕੇ ਉਹਨਾਂ ਦੇ ਨਾਲ ਖੜਨ ਅਤੇ ਜਾ ਕੇ ਕੇਂਦਰ ਦਾ ਗਲ ਦੁਬਾਰਾ ਘੁੱਟਣ, ਕਿਉਂਕਿ ਉਹਨਾਂ ਨੇ ਸਿੱਧੇ ਇਲਜ਼ਾਮ ਲਾਏ ਨੇ ਕਿ ਐਮਐਸਪੀ ਦੀ ਗਰੰਟੀ ਅਜੇ ਤੱਕ ਹਵਾ 'ਚ ਲਟਕਦੀ ਪਈ ਹੈ। ਅੰਦੋਲਨ ਦੌਰਾਨ ਜਿਹੜੇ ਕਿਸਾਨਾਂ ਦੇ ਉੱਤੇ ਮਾਮਲੇ ਦਰਜ ਹੋਏ ਨੇ, ਪਰਚੇ ਦਰਜ ਹੋਏ ਨੇ, ਉਹ ਖਾਰਜ ਕਰਨ ਦੀ ਗੱਲ ਵੀ ਕੀਤੀ ਗਈ ਸੀ ਔਰ ਇਹ ਦਾਅਵਾ ਵੀ ਕੀਤਾ ਗਿਆ ਸੀ ਕਿ ਜਿਹੜੇ ਮੁਕੱਦਮੇ ਕਿਸਾਨਾਂ ਦੇ ਉੱਤੇ ਦਰਜ ਨੇ ਉਹ ਖਾਰਜ ਕਰ ਦਿੱਤੇ ਜਾਣਗੇ, ਉਹ ਰੱਦ ਕਰ ਦਿੱਤੇ ਜਾਣਗੇ। ਦੂਜੇ ਪਾਸੇ ਲਖੀਮਪੁਰ ਖੀਰੀ ਦੇ ਵਿੱਚ ਜੋ ਕਾਂਡ ਵਾਪਰਿਆ ਸੀ, ਕਤਲ ਕਾਂਡ ਹੋਇਆ ਸੀ, ਉਸ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਸੀ ਕਿਸਾਨਾਂ ਵੱਲੋਂ ਔਰ ਇਹ ਵਾਅਦਾ ਵੀ ਕੀਤਾ ਗਿਆ ਸੀ ਕਿ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਹੋਰ ਕਈ ਮਾਮਲੇ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਮੋਰਚੇ ਅਜੇ ਤੱਕ ਸੂਬੇ ਪੱਧਰ ਦੇ ਉੱਤੇ ਲਗਾਏ ਜਾਂਦੇ ਰਹੇ ਨੇ, ਪਰ ਅਜੇ ਤੱਕ ਕਿਸੇ ਤੌਰ ਦੀ ਕੋਈ ਮੁਕੰਮਲ ਕਾਰਵਾਈ ਉਸ ਉੱਤੇ ਨਹੀਂ ਕੀਤੀ ਗਈ। ਖੈਰ, ਹੁਣ ਕਿਸਾਨਾਂ ਵੱਲੋਂ ਖਾਸ ਕਰਕੇ ਬੀਕੇਯੂ ਸਿੱਧੂਪੁਰ ਤੇ ਸੰਯੁਕਤ ਕਿਸਾਨ ਮੋਰਚੇ ਦੀ ਅੱਜ ਦੀ ਮੀਟਿੰਗ ਔਰ ਆਉਣ ਵਾਲੇ ਸਮੇਂ ਦੇ ਵਿੱਚ ਬੀਕੇਯੂ ਸਿੱਧੂਪੁਰ ਔਰ ਨਾਲ ਦੀ ਨਾਲ ਅਠਾਰਾਂ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਮੋਰਚੇ ਦਾ ਐਲਾਨ, ਇਹ ਹੁਣ ਵੱਡੇ ਪੱਧਰ ਦੇ ਉੱਤੇ ਸੁਰਖੀਆਂ ਬਟੋਰਦਾ ਪਿਆ। ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਦਾ ਕੀ ਹਾਲ ਹੋਵੇਗਾ, ਇਹ ਵੇਖਣਾ ਹੋਵੇਗਾ, ਕਿਉਂਕਿ ਕਿਸਾਨ ਇਸ ਵੇਲੇ ਤੈਸ਼ ਦੇ ਵਿੱਚ ਨਜ਼ਰ ਆ ਰਹੇ ਨੇ। ਜਗਜੀਤ ਸਿੰਘ ਡੱਲੇਵਾਲ ਨੇ ਇਸ ਮਾਮਲੇ ਨੂੰ ਲੈ ਕੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਜੋ ਕੁਝ ਬੋਲਿਆ, ਆ ਤੁਹਾਨੂੰ ਸੁਣਾ ਦਿੰਦੇ ਹਾਂ।
ਐਸ ਅੱਜ ਦੀ ਇਸ ਵੀਡੀਓ ਦੇ ਮਾਧਿਅਮ ਤੋਂ ਆਪ ਸਭ ਵੀਰਾਂ ਤੱਕ ਅਸੀਂ ਇੱਕ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਦੋਸਤੋ, ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਤੁਹਾਡੀਆਂ ਜੀਮਾਂ ਜ਼ਮੀਨਾਂ ਕਿਵੇਂ ਹਥਿਆਉਣੀਆਂ ਨੇ। ਪਹਿਲਾਂ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਸੀ, ਉਹਨਾਂ ਦੇ ਰਾਹੀਂ ਜ਼ਮੀਨਾਂ ਹਥਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਹ ਤਕੜੇ ਹੋ ਕੇ ਤੁਸੀਂ ਲੜਿਆ ਹੈ। ਕਰਨਾ ਕੀ ਸੀ ਉਹਦੇ 'ਚ ਵੀ? ਸਰਕਾਰ ਨੇ ਤੁਹਾਡੀਆਂ ਮੰਡੀਆਂ ਖਤਮ ਕਰਨੀਆਂ ਸੀ, ਫਿਰ ਐਫਸੀਆਈ ਖਤਮ ਹੋਣੀ ਸੀ ਤੇ ਫਿਰ ਤੁਹਾਡੀ ਖੁੱਲੇ ਬਾਜ਼ਾਰ ਦੇ ਵਿੱਚ ਫਸਲ ਵਿਕਣ ਦੇ ਲਈ, ਜਿਸ ਤਰ੍ਹਾਂ ਬਿਹਾਰ, ਯੂਪੀ ਦੇ ਵਿੱਚ ਤੁਹਾਡਾ ਝੋਨਾ ਤੇ ਕਣਕ ਵਿਕਦੇ ਨੇ, ਇਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਪੂਰੇ ਭਾਰਤ ਦੇ ਵਿੱਚ ਹੋਣੀ ਸੀ। ਔਰ ਤੁਹਾਡੀ ਫਸਲ ਦਾ ਰੇਟ ਡੇਗ ਕੇ, ਤੁਹਾਨੂੰ ਕਰਜ਼ਾਈ ਕਰਕੇ ਤੇ ਉਹ ਕਰਜ਼ੇ ਦੇ ਵਿੱਚ ਤੁਹਾਡੀਆਂ ਜ਼ਮੀਨਾਂ ਅਡਾਨੀਆਂ ਅੰਬਾਨੀਆਂ ਨੂੰ ਦੇਣ ਦੀ ਸਾਜ਼ਿਸ਼ ਰਚੀ ਗਈ ਸੀ ਦੋਸਤੋ। ਤੇ ਅੱਜ ਉਹੀ ਸਾਜ਼ਿਸ਼ ਫੇਰ ਰਚੀ ਗਈ ਆ ਕਿ ਤੁਹਾਡੀਆਂ ਫਸਲਾਂ ਨੂੰ ਜਿਹੜਾ ਇੱਕ ਸੇਫਟੀ ਕਵਚ ਮਿਲਿਆ ਸੀ ਇੰਪੋਰਟ ਡਿਊਟੀ ਦੇ ਨਾਂ ਤੇ, ਮੈਂ ਸੇਫਟੀ ਕਵਚ ਇਸ ਲਈ ਕਹਿ ਰਿਹਾ ਕਿ ਦੋਸਤੋ, ਭਾਰਤ ਦੇ ਅੰਦਰ ਕਿਸਾਨਾਂ ਨੂੰ ਸਬਸਿਡੀ ਬਿਲਕੁਲ ਜ਼ੀਰੋ ਦੇ ਬਰਾਬਰ ਮਿਲ ਰਹੀ ਹੈ ਔਰ ਬਹੁਤ ਸਾਰੇ ਦੇਸ਼ ਅਜਿਹੇ ਨੇ ਜਿੱਥੇ ਤਿੰਨ ਸੌ ਪਰਸੈਂਟ ਤੋਂ ਉੱਪਰ ਸਬਸਿਡੀ ਦਿੰਦੇ ਨੇ ਆਪਦੇ ਫਾਰਮਰ ਨੂੰ, ਤੇ ਉਹਨਾਂ ਦਾ ਮੁਕਾਬਲਾ ਦੇਸ਼ ਦਾ ਕਿਸਾਨ ਤਾਂ ਹੀ ਕਰ ਸਕਦਾ ਸੀ ਜੇਕਰ ਇੱਥੇ ਉਹਨਾਂ ਉਹਨਾਂ ਦੀਆਂ ਬਾਹਰ ਤੋਂ ਆਉਣ ਵਾਲੀਆਂ ਕਿਸਾਨੀ ਜਿੰਸਾਂ ਦੇ ਉੱਤੇ ਸਰਕਾਰ ਇੰਪੋਰਟ ਡਿਊਟੀ ਲਾਉਂਦੀ ਸੀ ਤੇ ਉਸ ਇੰਪੋਰਟ ਡਿਊਟੀ ਦੇ ਨਾਲ ਉਹਨਾਂ ਦੀ ਫਸਲ ਦਾ ਰੇਟ ਵੀ ਸਾਡੀ ਫਸਲ ਦੇ ਬਰਾਬਰ ਜਾਂ ਉਸ ਤੋਂ ਉੱਪਰ ਕਰ ਦਿੰਦੀ ਸੀ, ਜਿਹਦੇ ਨਾਲ ਬਾਹਰਲਾ ਅਨਾਜ ਨੂੰ ਇੱਥੇ ਨਹੀਂ ਸੀ ਵਿਕ ਸਕਦਾ ਔਰ ਸਾਡੇ ਕਿਸਾਨਾਂ ਦਾ ਅਨਾਜ ਵਿਕ ਜਾਂਦਾ ਸੀ। ਔਰ ਉਹ ਜੋ ਰੇਟ ਦਿੰਦੇ ਸੀ, ਘੱਟ ਦਿੰਦੇ ਸੀ, ਵੱਧ ਦਿੰਦੇ ਸੀ, ਜਿਹੜਾ ਤੈਅ ਕਰਦਾ ਸੀ ਉਹਦੇ ਤੇ ਵਿਕ ਜਾਂਦਾ ਸੀ। ਲੇਕਿਨ ਹੁਣ ਮੇਰੇ ਮਿੱਤਰੋ, ਜਿਸ ਵੇਲੇ ਦੇ ਜੀ ਵੀਹ ਦਾ ਸੰਮੇਲਨ ਭਾਰਤ ਦੇ ਵਿੱਚ ਹੋਇਆ, ਉਸ ਦਿਨ ਫੈਸਲਾ ਲਿਆ ਸਰਕਾਰ ਨੇ, ਗੁਪਤ ਫੈਸਲਾ, ਬਿਲਕੁਲ ਗੁਪਤ, ਕਿਸੇ ਅਖਬਾਰ ਨੇ, ਕਿਸੇ ਚੈਨਲ ਨੇ, ਕਿਸੇ ਹੋਰ ਮਾਧਿਅਮ ਤੋਂ ਖਬਰ ਭਿਣਕ ਤੱਕ ਨਹੀਂ ਬਾਹਰ ਨਿਕਲਣ ਦਿੱਤੀ, ਤੇ ਫੈਸਲਾ ਇਹ ਲਿਆ ਕਿ ਕਣਕ ਤੋਂ ਇੰਪੋਰਟ ਡਿਊਟੀ, ਛੋਲਿਆਂ ਤੋਂ ਇੰਪੋਰਟ ਡਿਊਟੀ, ਪੋਲਟਰੀ ਪ੍ਰੋਡਕਟਾਂ ਤੋਂ ਇੰਪੋਰਟ ਡਿਊਟੀ ਔਰ ਨਾਲ ਦੀ ਨਾਲ ਡੇਅਰੀ ਪ੍ਰੋਡਕਟਾਂ ਤੋਂ ਇੰਪੋਰਟ ਡਿਊਟੀ ਖਤਮ ਕਰਨ ਦਾ ਫੈਸਲਾ ਲੈ ਲਿਆ ਸਰਕਾਰ ਨੇ।
ਹੁਣ ਕਣਕ ਦੀ ਜੇ ਆਪਾਂ ਗੱਲ ਕਰੀਏ, ਕਣਕ ਤੋਂ ਇੰਪੋਰਟ ਡਿਊਟੀ ਜਿਹੜੀ ਖਤਮ ਕਰਨ ਦੀ ਗੱਲ ਕੀਤੀ ਹੈ ਸਰਕਾਰ ਨੇ ਮਿੱਤਰੋ, ਉਹ ਚਾਲੀ ਪਰਸੈਂਟ ਇੰਪੋਰਟ ਡਿਊਟੀ ਹੈ। ਤੇ ਜਦੋਂ ਚਾਲੀ ਪਰਸੈਂਟ ਇੰਪੋਰਟ ਡਿਊਟੀ ਦਾ ਉਹਨਾਂ ਦੀ ਬਾਹਰ ਤੋਂ ਆਉਣ ਵਾਲੀ ਕਣਕ ਨੂੰ ਨਾ ਲੱਗੀ, ਤਾਂ ਅੰਦਾਜ਼ਾ ਲਾ ਲਓ ਕਿ ਇੱਕ ਹਜ਼ਾਰ ਦੇ ਮਗਰ ਚਾਰ ਸੌ ਰੁਪਈਆ ਇੰਪੋਰਟ ਡਿਊਟੀ ਬਣਦੀ ਹੈ। ਤੇ ਜਦੋਂ ਇੰਪੋਰਟ ਡਿਊਟੀ ਤੋਂ ਰਹਿਤ ਕਣਕ ਵਿਕੀ, ਉਸ ਵੇਲੇ ਭਰਾਵੋ ਸੁਭਾਵਿਕ ਹੈ ਕਿ ਬਾਹਰ ਤੋਂ ਆਉਣ ਵਾਲੀ ਕਣਕ ਚੌਦਾਂ ਪੰਦਰਾਂ ਸੌ ਰੁਪਏ ਨੂੰ ਪ੍ਰਤੀ ਕੁਇੰਟਲ ਭਾਰਤ ਦੇ ਵਿੱਚ ਆਏਗੀ, ਔਰ ਉਹ ਬਾਹਰਲਾ ਅਨਾਜ ਡੰਪ ਕਰਕੇ ਸਾਡੇ ਕਿਸਾਨਾਂ ਦਾ ਅਨਾਜ ਰੋਲਣ ਦੀ ਉਹੀ ਸਾਜ਼ਿਸ਼ ਫੇਰ ਜਿਹੜੀ ਪਹਿਲਾਂ ਰਚੀ ਗਈ ਸੀ। ਮੇਰੇ ਦੋਸਤੋ, ਇਹਦੀ ਲੜਾਈ ਲੜਨ ਦੀ ਤਿਆਰੀ ਕੀਤੀ ਹੈ ਐਸਕੇਐਮ ਨਾਨ ਪੋਲੀਟੀਕਲ ਦੇ ਨਾਲ ਹੋਰ ਸਹਿਯੋਗੀ ਜਥੇਬੰਦੀਆਂ ਨੇ ਮਿਲ ਕੇ ਕਿ ਅਸੀਂ ਵੱਡੀ ਲੜਾਈ ਲੜਾਂਗੇ ਇਹਦੇ ਤੇ, ਅਸੀਂ ਸਰਕਾਰ ਨੂੰ ਘੇਰਾਂਗੇ ਇਹਦੇ ਤੇ, ਨਹੀਂ ਇਹ ਧੱਕੇਸ਼ਾਹੀ ਕੋਈ ਬਰਦਾਸ਼ਤ ਕਰਾਂਗੇ। ਔਰ ਬਿਲਕੁਲ ਜਿਹੜਾ ਦਾਅ ਉਸ ਵੇਲੇ ਕਿਸਾਨੀ ਅੰਦੋਲਨ ਵੇਲੇ ਖੇਡਿਆ ਗਿਆ ਸੀ ਕਿ ਐਸਵਾਈਐਲ ਦਾ ਮੁੱਦਾ ਚੱਕ ਦਿਓ ਤਾਂ ਕਿ ਐਸਵਾਈਐਲ ਦੇ ਨਾਂ ਤੇ ਪੰਜਾਬ ਤੇ ਹਰਿਆਣਾ ਖਿੰਡ ਜੇ ਔਰ ਅਸੀਂ ਆਪਣੀ ਮਨਮਾਨੀ ਦੇ ਕਾਨੂੰਨ ਲਾਗੂ ਕਰ ਸਕੀਏ। ਮਿੱਤਰੋ, ਉਦੋਂ ਵੀ ਯਾਦ ਕਰੋ, ਉਦੋਂ ਵੀ ਐਸਵਾਈਐਲ ਦਾ ਮੁੱਦਾ ਉੱਠਿਆ ਸੀ। ਜੇਕਰ ਉਸ ਵੇਲੇ ਹਰਿਆਣੇ ਦੇ ਲੋਕ ਜਿਵੇਂ ਇਹਨਾਂ ਨੂੰ ਭੜਕਾਇਆ ਜਾ ਰਿਹਾ ਸੀ, ਭੜਕਾਉਣ ਦਾ ਯਤਨ ਕੀਤਾ ਗਿਆ, ਉਸ ਵੇਲੇ ਭੜਕ ਜਾਂਦੇ ਤਾਂ ਹੋ ਸਕਦਾ ਇਕੱਲਾ ਪੰਜਾਬ ਰਹਿ ਜਾਂਦਾ, ਹਰਿਆਣਾ ਸਾਡੇ ਨਾਲ ਨਾ ਹੁੰਦਾ, ਤੇ ਹੋ ਸਕਦਾ ਅੰਦੋਲਨ ਦੀ ਵੀ ਦਿਸ਼ਾ ਹੋਰ ਬਣ ਜਾਂਦੀ। ਇਸ ਕਰਕੇ ਉਹ ਤਾਂ ਹੀ ਜਿੱਤਿਆ ਗਿਆ ਕਿ ਪੰਜਾਬ ਤੇ ਹਰਿਆਣਾ ਇੱਕ ਰਿਹਾ। ਹਰਿਆਣੇ ਨੇ ਉਹਨਾਂ ਦੀ ਉਸ ਕੋਸ਼ਿਸ਼ ਨੂੰ ਨਾਕਾਮ ਕੀਤਾ। ਔਰ ਅੱਜ ਜਦੋਂ ਫਿਰ ਦੁਬਾਰਾ ਉਹਨਾਂ ਨੇ ਹਮਲਾ ਕੀਤਾ ਕੇਂਦਰ ਨੇ, ਔਰ ਪੰਜਾਬ ਤੇ ਹਰਿਆਣਾ ਦੁਬਾਰਾ ਲੜਾਈ ਲੜਨ ਦੀ ਤਿਆਰੀ ਕਰ ਰਿਹਾ ਹੈ, ਐਨ ਉਸ ਵੇਲੇ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਇੱਕ ਕਮੇਟੀਆਂ ਭੇਜਣਾ, ਰਿਪੋਰਟ ਇਕੱਠੀ ਕਰਨ ਲਈ ਕਮੇਟੀਆਂ ਭੇਜਣਾ, ਉਹਨਾਂ ਨੂੰ ਉਹਨਾਂ ਵੱਲੋਂ ਆ ਕੇ ਦੋਵਾਂ ਮੁੱਖ ਮੰਤਰੀਆਂ ਨੂੰ ਇਕੱਠੇ ਕਰਨਾ, ਜੇਕਰ ਭਰਾਵੋ ਸੱਚੀਓ ਇਮਾਨਦਾਰੀ ਨਾਲ ਪਾਣੀ ਦਾ ਮਸਲਾ ਹੱਲ ਕਰਨਾ ਹੁੰਦਾ ਇਹਨਾਂ ਨੇ, ਤਾਂ ਫਿਰ ਕੇਂਦਰ ਨੂੰ ਇਹ ਕਰਨਾ ਚਾਹੀਦਾ ਸੀ, ਜਿਹੜਾ ਕੇਂਦਰ ਦਾ ਉੱਨੀ ਸੌ ਅੱਸੀ ਦਾ ਪ੍ਰੋਜੈਕਟ ਸ਼ਾਰਦਾ ਜਮਨਾ ਲਿੰਕ ਚੈਨਲ ਦਾ ਬੰਦ ਕਰੀ ਬੈਠੇ ਨੇ, ਤਾਂ ਫਿਰ ਸਾਡੇ ਦੋਨੇ ਹੀ ਮੁੱਖ ਮੰਤਰੀ ਤੇ ਕੇਂਦਰ ਦੀ ਉਹ ਆਈ ਹੋਈ ਟੀਮ ਬਹਿ ਕੇ ਚਰਚਾ ਇਹ ਕਰਦੀ ਕਿ ਤਾਂ ਦੇਸ਼ ਬਚ ਸਕਦਾ ਹੈ ਜੇਕਰ ਤਾਂ ਅਸੀਂ ਕਿਸਾਨੀ ਨੂੰ ਬਚਾ ਸਕਦੇ ਹਾਂ, ਜੇਕਰ ਇਸ ਮੁੱਦੇ ਨੂੰ ਖਤਮ ਕਰਕੇ ਅਸੀਂ ਉਸ ਸ਼ਾਰਦਾ ਜਮਨਾ ਲਿੰਕ ਚੈਨਲ ਤੇ ਕੰਮ ਕਰੀਏ, ਤਾਂ ਉਹਦੇ ਨਾਲ ਹਰਿਆਣਾ ਵੀ ਬਚ ਸਕਦਾ ਤੇ ਪੰਜਾਬ ਤੇ ਰਾਜਸਥਾਨ ਵੀ ਬਚ ਜਾਂਦੇ।
ਪਰ ਭਰਾਵੋ, ਇਹ ਨਹੀਂ ਕੀਤਾ ਗਿਆ, ਨਹੀਂ ਕਰਨ ਦੀ ਕੋਸ਼ਿਸ਼। ਕਿਉਂ ਅੱਜ ਮੁੱਦਾ ਫੇਰ ਕਿਉਂ ਉਠਾਇਆ ਜਾ ਰਿਹਾ ਹੈ? ਅੱਜ ਇੱਕੋ ਹੀ ਕਾਰਨ ਹੈ ਕਿ ਉਹ ਜਿਹੜੇ ਜਿਵੇਂ ਤਿੰਨ ਕਾਨੂੰਨਾਂ ਦੇ ਰਾਹੀਂ ਜ਼ਮੀਨ ਲੈਣੀ ਸੀ, ਉਸੇ ਤਰੀਕੇ ਦੇ ਨਾਲ ਅੱਜ ਤੁਹਾਡੀਆਂ ਫਸਲਾਂ ਦੇ ਰੇਟ ਦੇਖ ਕੇ ਤੁਹਾਨੂੰ ਕਰਜ਼ਾਈ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਅੱਖ ਹੈ। ਇਸ ਲਈ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਅੱਜ ਕਿਸਾਨ ਦੁਬਾਰਾ ਨਾ ਇਕੱਠੇ ਹੋ ਜਾਣ। ਜਿਹੜੀ ਆਹਟ ਨਜ਼ਰ ਆ ਰਹੀ ਹੈ, ਜਿਹੜਾ ਬੀਜੇਪੀ ਨੂੰ ਜਾਂ ਜਿਹੜਾ ਆਪਾਂ ਕੇਂਦਰ ਸਰਕਾਰ ਨੂੰ ਦਿਸਦਾ ਹੈ ਕਿ ਕਿਸਾਨ ਅੰਦੋਲਨ ਦੇ ਰਾਹ ਤੇ ਤੁਰਨਗੇ ਮੁੜ ਦੁਬਾਰਾ, ਕਿਸਾਨ ਇਕੱਠੇ ਹੋ ਰਹੇ ਨੇ, ਅੰਦੋਲਨ ਦੀ ਤਿਆਰੀ ਹੋ ਰਹੀ ਹੈ, ਬਿਗਲ ਵੱਜ ਚੁੱਕਿਆ, ਉਸ ਵੇਲੇ ਕੇਂਦਰ ਵੱਲੋਂ ਇਹ ਐਸਵਾਈਐਲ ਦਾ ਮੁੱਦਾ ਚੁੱਕਣਾ ਔਰ ਉਹ ਪੰਜਾਬ ਤੇ ਹਰਿਆਣੇ ਨੂੰ ਤੋੜਨ ਦਾ ਤੇ ਪਾੜਨ ਦੀ ਸਾਜ਼ਿਸ਼ ਹੈ। ਇਸ ਕਰਕੇ ਮੇਰੇ ਵੀਰੋ, ਇਹ ਸਾਰੀਆਂ ਸਾਜ਼ਿਸ਼ਾਂ ਨੂੰ ਸਮਝਦੇ ਹੋਏ ਆਓ ਤਕੜੇ ਹੋ ਕੇ ਹੰਭਲਾ ਮਾਰੀਏ, ਇਕੱਠੇ ਹੋਈਏ ਔਰ ਇਸ ਅੰਦੋਲਨ ਨੂੰ ਦੀ ਤਿਆਰੀ ਵਜੋਂ ਜਿਹੜੀਆਂ ਵੱਡੀਆਂ ਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ, ਉਹ ਪੰਚਾਇਤਾਂ ਤੁਸੀਂ ਆਪਣੀ ਜ਼ਿੰਮੇਵਾਰੀ ਚੱਕੋ ਸਾਰੇ ਮੇਰੇ ਵੀਰ। ਈਵਨ ਕਿ ਮੈਂ ਅੱਜ ਕਹੂੰਗਾ ਕਿ ਜਿਹੜੇ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਨੇ, ਜਿਹੜੇ ਸਾਡੇ ਬਲਾਕਾਂ ਦੇ ਪ੍ਰਧਾਨ ਨੇ, ਜਿਹੜੇ ਸਾਡੀਆਂ ਪਿੰਡ ਇਕਾਈਆਂ ਦੇ ਪ੍ਰਧਾਨ ਨੇ, ਮੇਰੇ ਸੱਜਣੋ, ਅੱਜ ਥੱਕਣ ਦਾ ਵੇਲਾ ਨਹੀਂ। ਇਹ ਨਾ ਸੋਚ ਲਿਓ ਕਿ ਕੱਲ ਅਸੀਂ ਐਡਾ ਵੱਡਾ ਇਕੱਠ ਕਰਕੇ ਹਟਿਆ, ਹੁਣ ਇਹਨੇ ਸਾਨੂੰ ਦੁਬਾਰਾ ਖਰਚਾ ਪਏਗਾ। ਇਹ ਪੈਣਗੇ ਭਰਾਵੋ, ਜਿੰਨੀ ਦੇਰ ਤੱਕ ਸਰਕਾਰ ਦਾ ਵਾਰ ਤੁਹਾਡੇ ਤੇ ਆਏ ਦਿਨ ਤੇਜ਼ ਹੋਏਗਾ, ਤੁਹਾਨੂੰ ਇਧਰੋਂ ਇਹ ਵਿਖਾਉਣਾ ਪਏਗਾ ਕਿ ਅਸੀਂ ਦਿੱਲੀ ਲਈ ਤਿਆਰ ਹਾਂ, ਦਿੱਲੀ ਦਾ ਗਲ ਘੁੱਟਣ ਲਈ ਤਿਆਰ ਬੈਠੇ ਹਾਂ। ਉਹਦੇ ਲਈ ਜਿੱਡਾ ਇਕੱਠ ਆਪਾਂ ਸਰਾਭੇ 'ਚ ਕੀਤਾ, ਉਸ ਤੋਂ ਵੱਡਾ ਇਕੱਠ ਇਹਨਾਂ ਦੋਹਾਂ ਸਭਾਵਾਂ 'ਚ ਕਰਨਾ ਹੈ। ਮੇਰੀ ਬੇਨਤੀ ਹੈ, ਦੋ ਜਨਵਰੀ ਦਾ ਪ੍ਰੋਗਰਾਮ ਜੰਡਿਆਲਾ ਗੁਰੂ ਦਾ ਰੱਖਿਆ ਗਿਆ। ਜਿਹੜੇ ਜ਼ਿਲ੍ਹਿਆਂ ਦੀ ਉੱਥੇ ਡਿਊਟੀ ਲੱਗੀ ਆ, ਉਹ ਜ਼ਿਲ੍ਹੇ ਸਾਰੇ ਜਾਣੇ ਪੂਰਾ ਤਾਣ ਲਾ ਕੇ ਉਧਰ ਭੁਗਤਣ ਦਾ ਯਤਨ ਕਰਿਓ। ਔਰ ਜਿਹੜੇ ਬਾਕੀ ਜ਼ਿਲ੍ਹੇ ਨੇ ਜਿਨ੍ਹਾਂ ਦੀ ਡਿਊਟੀ ਇੱਥੇ ਲੱਗੀ ਹੋਈ ਹੈ ਬਰਨਾਲੇ ਦੀ ਛੇ ਜਨਵਰੀ ਦੀ ਰੈਲੀ ਦੇ ਵਿੱਚ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਪਿਆਰੇ ਮਿੱਤਰੋ, ਰਿਕਾਰਡ ਤੋੜ ਦਿਓ। ਉਹੀ ਇਕੱਠ ਫੇਰ ਜਿਹੜਾ ਤੁਸੀਂ ਦਸ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਬਰਨਾਲੇ ਦੀ ਮੰਡੀ 'ਚ ਕੀਤਾ ਸੀ, ਉਹ ਇਕੱਠ ਦੁਬਾਰਾ ਕਰਨਾ ਹੈ। ਮੇਰੀ ਅਪੀਲ ਆ ਸਾਰਿਆਂ ਨੂੰ ਕਿ ਜਿਹੜੇ ਪਿੰਡਾਂ ਦੀ ਅੱਗੇ ਕਸਰ ਰਹਿ ਗਈ, ਉਹ ਐਤਕੀ ਕੱਢ ਦਿਓ ਮਿੱਤਰੋ। ਜਿਹੜੇ ਪਿੰਡਾਂ 'ਚੋਂ ਅੱਗੇ ਸਾਧਨ ਨਹੀਂ ਆਏ, ਉਹ ਇਸ ਵਾਰੀ ਲੈ ਕੇ ਆਓ ਔਰ ਇੰਨਾ ਇਕੱਠ ਵਧਾ ਦਿਓ ਕਿ ਸਰਕਾਰ ਨੂੰ ਫਿਕਰ ਪਾ ਦਿਓ। ਮੈਂ ਹਰ ਇੱਕ ਇਹ ਜ਼ਿਲ੍ਹੇ ਦੇ ਪ੍ਰਧਾਨ, ਜ਼ਿਲ੍ਹਾ ਜਨਰਲ ਸਕੱਤਰ, ਜ਼ਿਲ੍ਹੇ ਦੀਆਂ ਟੀਮਾਂ, ਬਲਾਕਾਂ ਦੀਆਂ ਟੀਮਾਂ, ਨਾਲ ਦੀ ਨਾਲ ਪਿੰਡ ਇਕਾਈਆਂ ਤੱਕ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਅਗਰ ਇਹ ਸਾਰੀ ਚਾਲ ਨੂੰ ਕੱਟਣਾ ਹੈ, ਜਿਸ ਤਰ੍ਹਾਂ ਦੀ ਚਾਲ ਚੱਲੀ ਜਾ ਰਹੀ ਹੈ, ਤਾਂ ਉਹਦਾ ਇੱਕੋ ਹੀ ਤਰੀਕਾ ਹੈ ਕਿ ਇਹ ਰੈਲੀਆਂ ਇੰਨੀਆਂ ਮਜ਼ਬੂਤ, ਇੰਨੀਆਂ ਤਕੜੀਆਂ, ਪ੍ਰਭਾਵਸ਼ਾਲੀ ਹੋਣ ਤਾਂ ਆਪਣੇ ਆਪ ਬੀਜੇਪੀ ਨੂੰ ਫਿਕਰ ਪਏਗਾ। ਸੋ ਮੇਰੀ ਇੰਨੀ ਕੁ ਬੇਨਤੀ ਆ। ਮੈਂ ਦੁਬਾਰਾ ਫੇਰ ਸਾਰੇ ਬਲਾਕਾਂ ਦੇ ਪ੍ਰਧਾਨਾਂ ਨੂੰ ਮੇਰੀ ਅਪੀਲ ਹੈ, ਕਿਉਂਕਿ ਭਰਾਵੋ, ਤਾਕਤ ਤੁਹਾਡੀ ਹੁੰਦੀ ਹੈ। ਪਿੰਡਾਂ ਦੇ ਵਿੱਚ ਨਿਕਲੋ, ਘਰਾਂ 'ਚ ਨਾ ਬੈਠੋ, ਝੰਡਾ ਮਾਰਚ ਸ਼ੁਰੂ ਕਰੋ ਸਵੇਰ ਤੋਂ ਹੀ। ਇੰਨਾ ਝੰਡਾ ਮਾਰਚ ਪ੍ਰਭਾਵਸ਼ਾਲੀ ਕਰੋ ਕਿ ਉਦੋਂ ਤੱਕ ਤੁਹਾਡੀ ਗਿਣਤੀ ਆਪਣੇ ਆਪ ਪਹਿਲਾਂ ਨਾਲੋਂ, ਪਿਛਲੀ ਸਭਾ ਦੇ ਨਾਲੋਂ, ਕਰਤਾਰ ਸਿੰਘ ਸਰਾਭਾ ਜੀ ਦੇ ਪਿੰਡ ਸਰਾਭਾ ਪਿੰਡ ਵਾਲੀ ਯੂਨੀ ਆਪਣੀ ਜਿਹੜੀ ਰੈਲੀ ਹੋਈ ਆ, ਉਹਦੇ ਨਾਲੋਂ ਗਿਣਤੀ ਤੁਹਾਡੀ ਕਈ ਗੁਣਾ ਵੱਧ ਜੇ। ਔਰ ਇਹ ਤੁਹਾਡੇ ਤੇ ਆ, ਤੁਸੀਂ ਜ਼ੋਰ ਲਾਉਣਾ ਹੈ, ਜ਼ੋਰ ਲਾਓ, ਤਕੜੇ ਹੋ ਕੇ ਕਰੋ ਪਿੰਡਾਂ ਦੇ ਵਿੱਚ ਝੰਡਾ ਮਾਰਚ ਕਰੋ, ਪਿੰਡਾਂ ਦੀਆਂ ਮੀਟ ਮੀਟਿੰਗਾਂ, ਔਰ ਉਹਨਾਂ ਮੀਟਿੰਗਾਂ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਕਿਸਾਨੀ ਦਾ ਇਕੱਠ ਆਪਾਂ ਕਰਨਾ, ਕਿਉਂਕਿ ਸਰਕਾਰ ਹਮਲਾਵਰ ਹੈ, ਸਰਕਾਰ ਬੜੇ ਤਰ੍ਹਾਂ ਦੇ ਹੱਥਕੰਡੇ ਵਰਤ ਰਹੀ ਹੈ। ਉਹਨਾਂ ਨੂੰ ਟੱਕਰ ਦੇਣ ਵਾਸਤੇ ਸਾਨੂੰ ਉਸ ਤੋਂ ਚਾਰ ਗੁਣਾ, ਦਸ ਗੁਣਾ ਵੱਧ ਦਿਮਾਗ ਨਾਲ ਲੜਾਈ ਲੜਨੀ ਪਏਗੀ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.